ਅੱਜ ਇਸ ਇਤਿਹਾਸਕ ਮੌਕੇ ਤੇ ਜਦੋਂ 350 ਸਾਲਾ ਸ਼੍ਰੀ ਗੁਰੂ ਏਕਬਹਾਦਰ ਜੀ ਦਾ ਸ਼ਤਾਬਦੀ ਸਮਾਰੋਹ ਮਨਾ ਰਹੇ ਹਾਂ ਪੂਰੀ ਦੁਨੀਆ ਜਿਹੜੀ ਹੈ ਉਹ ਇਸ ਵਕਤ ਇਸ ਵਿਸ਼ੇਸ਼ ਸੈਸ਼ਨ ਜੋ ਵੀ ਕੋਚਰ ਦੀ ਇਜਾਜ਼ਤ ਬਿਨਾ ਕਿਹਾ ਗਿਆ ਰਿਕਾਰਡ ਆ ਕੀਤਾ ਜਾਵੇ ਵਿਸ਼ੇਸ਼ ਸਮਾਗਮ ਸੈਸ਼ਨ ਜੋ ਇੱਕ ਦਿਨ ਦਾ ਤੁਸੀਂ ਸੱਦਿਆ ਤੇ ਉਹਨੂੰ ਪੂਰੀ ਦੁਨੀਆ ਇਸ ਵਕਤ ਦੇਖ ਰਹੀ ਹੈ ਔਰ ਜਿੱਥੇ ਵੀ ਗੁਰੂ ਨਾਨਕ ਦੇਵਾ ਸੰਗਤ ਜਿਹੜੀ ਹੈ ਉਹ ਵੱਸਦੀ ਹੈ ਪੂਰੀ ਦੁਨੀਆ ਚ ਪੂਰੀ ਧਰਤੀ ਤੇ ਪੂਰੇ ਬ੍ਰਹਮਣ ਤੇ ਤੇ ਤੁਸੀਂ ਮੈਂ ਚਾਹਨਾ ਕਿ ਅੱਜ ਦੇ ਦਿਨ ਘੱਟੋ ਘੱਟ ਅ ਮੁਕੱਦਸ ਦਿਨ ਨੂੰ ਖਿਆਲ ਚ ਰੱਖਣਾ ਚਾਹੀਦਾ ਹੈ ਕਿ ਅੱਜ ਦੇ ਦਿਨ ਇਹ ਰੌਲਾ ਪਾਉਣ ਵਾਲਾ ਜਾਂ ਸ਼ੋਰ ਮਚਾਉਣ ਵਾਲਾ ਦਿਨ ਨਹੀਂ ਇਹ ਸਜਦਾ ਕਰਨ ਵਾਲਾ ਦਿਨ ਹੈ ਪਰਮਾਤਮਾ ਸਮੱਤ ਬਖਸ਼ੇ ਮੈਂ ਤਾਂ ਇਹੀ ਦੁਆ ਕਰ ਸਕਦਾ ਜਿਹੜੇ ਕੋਈ ਰੌਲਾ ਪਾਉਣ ਦੀ ਕੋਸ਼ਿਸ਼ ਕਰਦੇ ਨੇ ਪਰਮਾਤਮਾ ਉਹਨਾਂ ਨੂੰ ਸਮੱਤ ਬਖਸ਼ੇ ਸਪੀਕਰ ਸਾਹਿਬ ਅੱਜ ਇਸ ਵਿਸ਼ੇਸ਼ ਸਟੇਸ਼ਨ ਨੂੰ ਤੁਸੀਂ ਅਗਵਾਈ ਦੇ ਰਹੇ ਹੋ ਨਾਲ ਨਾਲ ਅੱਜ ਗੈਲਰੀ ਦੇ ਵਿੱਚ ਦਰਸ਼ਕ ਗੈਲਰੀ ਦੇ ਵਿੱਚ ਵੀ ਤੇ ਗਵਰਨਰ ਗੈਲਰੀ ਦੇ ਵਿੱਚ ਵੀ ਬਹੁਤ ਹੀ ਧਾਰਮਿਕ ਰਾਜਨੀਤਿਕ ਸਮਾਜਿਕ ਸ਼ਖਸੀਅਤਾਂ ਜਿਹੜੀਆਂ ਉਹ ਇਸ ਵਿਸ਼ੇਸ਼ ਸੈਸ਼ਨ ਨੂੰ ਦੇਖਣ ਵਾਸਤੇ ਆਈਆਂ ਨੇ ਵੱਖ-ਵੱਖ ਸੰਪਰਦਾ ਦੇ ਮਹਾਪੁਰਸ਼ ਵੱਖ-ਵੱਖ ਸਮਾਜਿਕ ਜਥੇਬੰਦੀਆਂ ਦੇ ਵੱਖ-ਵੱਖ ਰਾਜਨੀਤਿਕ ਜਥੇਬੰਦੀਆਂ ਦੇ ਆਗੂ ਜਿਨ੍ਹਾਂ ਦੇ ਤੁਸੀਂ ਨਾਮ ਲੈ ਕੇ ਉਹਨਾਂ ਦਾ ਸਵਾਗਤ ਕੀਤਾ ਮੈਂ ਵੀ ਇੱਕ ਮੇਜ਼ਬਾਨ ਹੋਣ ਦੇ ਨਾਤੇ ਮੈਂ ਸਵਾਗਤ ਕਰਦਾ ਅੱਜ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋ ਰਿਹਾ ਹੈ ਕਿ ਵਿਧਾਨ ਸਭਾ ਚੱਲ ਕੇ ਚੰਡੀਗੜ੍ਹ ਤੋਂ ਗੁਰੂ ਸਾਹਿਬ ਦੇ ਚਰਨਾਚ ਨਤਮਸਤਕ ਹੋਣ ਆਈ ਹੈ ਜਿੰਨੇ ਵੀ ਇਸ ਮੁਕੱਦਸ ਹਾਊਸ ਦੇ ਚੁਣੇ ਹੋਏ ਨੁਮਾਇੰਦੇ ਨੇ ਭਾਵੇਂ ਉਹ ਵਿਰੋਧੀ ਪਾਰਟੀ ਵੱਲੋਂ ਨੇ ਵਿਪੱਖਸ਼ ਵੱਲੋਂ ਨੇ ਭਾਵੇਂ ਉਹ ਸੱਤਾਧਾਰੀ ਵੱਲੋਂ ਨੇ ਲੋਕਾਂ ਦੁਆਰਾ ਚੁਣੇ ਹੋਏ ਨੇ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਜੀ ਆਇਆਂ ਵੀ ਕਹਿਣਾ ਖਾਲਸੇ ਦੀ ਇਸ ਧਰਤੀ ਤੇ ਜਿੱਥੇ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਲਈ 13 April 1699 ਨੂੰ ਖਾਲਸਾ ਰਾਜ ਦੀ ਸਥਾਪਨਾ ਹੋਈ ਖਾਲਸੇ ਦੀ ਸਜਣਾ ਹੋਈ ਬਹੁਤ ਸਾਰੇ ਬੁਲਾਰਿਆਂ ਨੇ ਗੁਰੂ ਸਾਹਿਬ ਦੀ ਲਾਸਾਨੀ ਕੁਰਬਾਨੀ ਗੁਰੂ ਤੇਗ ਬਹਾਦਰ ਜੀ ਦੀ ਉਹਦੇ ਬਾਰੇ ਆਪਣੇ ਆਪਣੇ ਵਿਚਾਰ ਰੱਖੇ ਇਹੀ ਸਾਡਾ ਮਕਸਦ ਸੀ ਇਸ ਸੈਸ਼ਨ ਨੂੰ ਇੱਥੇ ਲੈ ਕੇ ਆਉਣ ਦਾ ਤੇ ਅੱਜ ਵਿਸ਼ੇਸ਼ ਇਹ ਦਿਨ ਚੁਣਨ ਦਾ ਕਿਉਂਕਿ ਅੱਜ ਭਾਈ ਮਤੀ ਦਾ ਭਾਈ ਸਤੀਦਾਸ ਤੇ ਭਾਈ ਦਿਆਲਾ ਜੀ ਦਾ ਸ਼ਹੀਦੀ ਦਿਵਸ ਜਦੋਂ ਗੁਰੂ ਸਾਹਿਬ ਦੇ ਸਾਹਮਣੇ ਉਹਨਾਂ ਨੂੰ ਆਰਿਆਂ ਨਾਲ چیر ਕੇ ਦੇਗਿਆਂ ਦੇ ਵਿੱਚ ਉਬਾਲ ਕੇ ਰੂਹ ਦੇ ਵਿੱਚ ਲਪੇਟ ਕੇ ਸ਼ਹੀਦ ਕੀਤਾ ਗਿਆ ਗੁਰੂ ਸਾਹਿਬ ਦੀਆਂ ਅੱਖਾਂ ਦੇ ਸਾਹਮਣੇ ਤੇ ਉਹਨਾਂ ਨੂੰ ਇਸ ਕਰਕੇ ਦਿਖਾਇਆ ਗਿਆ ਕਿ ਸ਼ਾਇਦ ਇਸ ਜ਼ੁਲਮ ਤੋਂ ਡਰ ਜਾਣਗੇ ਸ਼ਾਇਦ ਬਦਲ ਲੈਣਗੇ ਫੈਸਲਾ ਧਰਮ ਨਾ ਬਦਲਣ ਦਾ ਈਨ ਮੰਨ ਲੈਣਗੇ ਸਪੀਕਰ ਸਾਹਿਬ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਜਿਹੜੀ ਹੈ ਕੱਲੀ ਉਹਨਾਂ ਦੀ ਨਹੀਂ ਜਦੋਂ ਉਹ ਪੋਤਰੇ ਬਣੇ ਤਾਂ ਉਹਨਾਂ ਦੇ ਦਾਦੇ ਦੀ ਕੁਰਬਾਨੀ ਉਹਨਾਂ ਦੇ ਨਾਲ ਲੈਗਸੀ ਦੇ ਤੌਰ ਤੇ ਚੱਲ ਰਹੀ ਸੀ ਜਦੋਂ ਉਹ ਦਾਦਾ ਜੀ ਤਾਂ ਉਹਨਾਂ ਦੇ ਪੋਤਰੇ ਜਿਹੜੇ ਸੀ ਉਹਨਾਂ ਦੇ ਦਾਦੇ ਦੀ ਕੁਰਬਾਨੀ ਉਹਨਾਂ ਦੀ ਲੈਗਸੀ ਦੇ ਤੌਰ ਤੇ ਚੱਲ ਰਹੀ ਸੀ ਜਦੋਂ ਉਹ ਪੁੱਤਰ ਸੀ ਤਾਂ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੀ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਕੁਰਬਾਨੀ ਜਿਹੜੀ ਉਹ ਚੱਲ ਰਹੀ ਸੀ ਤੇ ਜਿਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਹਾਦਤ ਦਿੱਤੀ ਤਾਂ ਉਹਨਾਂ ਦੇ ਪਿਤਾ ਜੀ ਦੀ ਕੁਰਬਾਨੀ ਉਹਨਾਂ ਦੇ ਨਾਲ ਚੱਲ ਰਹੀ ਸੀ ਜੇ ਧਰਤੀ ਨੂੰ ਸਲੇਟ ਬਣਾ ਲიਏ ਸਾਰੀ ਕਾਇਨਾਤ ਦੇ ਉੱਤੇ ਮੌਜੂਦ ਦਰਖਤਾਂ ਨੂੰ ਕਲਮ ਬਣਾ ਲიਏ ਪੈਨ ਬਣਾ ਲიਏ ਤੇ ਇਸ ਧਰਤੀ ਤੇ ਮੌਜੂਦ ਸਾਰੇ ਸਾਗਰਾਂ ਤੇ ਸਮੁੰਦਰਾਂ ਨੂੰ ਉਹਨਾਂ ਦੇ ਪਾਣੀ ਨੂੰ ਸਿਆਹੀ ਬਣਾ ਲਈਏ ਤਾਂ ਵੀ ਇਸ ਕੁਰਬਾਨੀ ਬਾਰੇ ਕੋਈ ਲਿਖ ਨਹੀਂ ਸਕਦਾ ਜੀ ਦੁਨਿਆਵੀ ਪਹਿਨਤ ਤਾਂ ਬਹੁਤ ਛੋਟੇ ਪੈ ਜਾਂਦੇ ਨੇ ਨਿਭਾ ਟੁੱਟ ਜਾਂਦੀਆਂ ਨੇ ਜੀ ਲਿਖਣ ਵੇਲੇ ਇਸ ਤਰ੍ਹਾਂ ਦੀ ਕੁਰਬਾਨੀ ਰੌਂਗ ਤੇ ਖੜੇ ਕਰਨ ਵਾਲੀ ਲਾਸਾਨੀ ਕੁਰਬਾਨੀ ਕਿਤੇ ਹੋਰ ਨਹੀਂ ਮਿਲਦੀ ਕਿਸੇ ਸ਼ਾਇਰ ਨੇ ਲਿਖਿਆ ਹੈ ਕਿ ਨਿਕਾਲ ਲਾਇਆ ਹੂੰ ਇੱਕ ਪੰਛੀ ਕੋ ਪਿੰਜਰੇ ਸੇ ਨਿਕਾਲ ਲਾਇਆ ਹੂੰ ਇਕ ਪੰਛੀ ਕੋ ਪਿੰਜਰੇ ਸੇ ਅਬ ਇਸ ਪੰਛੀ ਕੇ ਦਿਲ ਸੇ ਪਿੰਜਰਾ ਨਿਕਾਲਨਾ ਹੈ ਇਹ ਉਸ ਵੇਲੇ ਕੁਰਬਾਨੀ ਹੋਈ ਜਿਸ ਵੇਲੇ ਇਨਸਾਨ ਰੂਪੀ ਪੰਛੀਆਂ ਦੇ ਦਿਲ ਚ ਗੁਲਾਮੀ ਦਾ ਪਿੰਜਰਾ ਸੀ ਜਿਹੜੇ ਪਿੰਜਰੇ ਚ ਰਹਿਣ ਵਾਲੇ ਪੰਛੀ ਨੇ ਜਿਉਂਨਾਂ ਨੂੰ ਤੁਸੀਂ ਬਾਹਰ ਵੀ ਕੱਢ ਲੋਂਗੇ ਉਹਨਾਂ ਦੇ ਦਿਲ ਚੋਂ ਪਿੰਜਰਾ ਕੱਢਣ ਨੂੰ ਟਾਈਮ ਲੱਗ ਜਾਂਦਾ ਗੁਰੂ ਸਾਹਿਬ ਨੇ ਉਹ ਪਿੰਜਰੇ ਦਿਲਾਂ ਚੋਂ ਕੱਢੇ ਕੁਰਬਾਨੀ ਦੇ ਕੇ ਡਰਦੇ ਸੀ ਸਾਰੇ ਮੁਗਲਾਂ ਦੇ ਜ਼ੁਲਮਾਂ ਤੋਂ ਡਰਦੇ ਸੀ ਜਦੋਂ ਕਿਰਪਾ ਰਾਮ ਜੀ ਇੱਥੇ ਪਹੁੰਚੇ ਅਰਜ਼ੋਈ ਕੀਤੀ ਗੁਰੂ ਸਾਹਿਬ ਉਹਨਾਂ ਦੇ ਨਾਲ ਤੁਰੇ ਸ਼ਹਾਦਤ ਹੋਈ ਚਾਂਦਨੀ ਚੌਂਕ 'ਚ ਲੱਖੀ ਬਨਜਾਰਾ ਜੀ ਵੱਡੇ ਵਪਾਰੀ ਸੀ ਉਹ ਧੜ ਨੂੰ ਲੈ ਗਏ ਜਿੱਥੇ ਅਜਰਕਾਬਗੰਜ ਗੁਰਦੁਆਰਾ ਸਾਹਿਬ ਹੈ ਉੱਥੇ ਘਰ ਸੀ ਰਾਏ ਸੇਨਾ ਘਰ ਨੂੰ ਹੀ ਅੱਗ ਲਾ ਕੇ ਸਸਕਾਰ ਕੀਤਾ ਭਾਈ ਜੈਤਾ ਜੀ ਸੀਸ ਲੈ ਕੇ ਚੱਲ ਪਏ ਨੇਰੀ ਚੱਲ ਰਹੀ ਸੀ ਤੂਫਾਨ ਸੀ ਬਾਗਪਤ ਮੇਰਠ ਵਿੱਚ ਦੀ ਹੁੰਦੇ ਹੋਏ ਕੀਰਤਪੁਰ ਸਾਹਿਬ ਪਹੁੰਚੇ ਇਹ ਗੁਰੂ ਗੋਬਿੰਦ ਸਿੰਘ ਜੀ ਨੂੰ ਜਦੋਂ ਸੀਸ ਪੇਟ ਕੀਤਾ ਤਾਂ ਉਹਨਾਂ ਨੇ ਗੱਲ ਨਾਲ ਲਾ ਕੇ ਰੰਗਰੇਟਾ ਗੁਰੂ ਕਾ ਬੇਟਾ ਦਾ ਕਿਤਾਬ ਦਿੱਤਾ ਜਿੰਨੀ ਵਾਰੀ ਵੀ ਮਰਜ਼ੀ ਇਹਨਾਂ ਸਾਖੀਆਂ ਦੇ ਰੂਪ ਚ ਚਾਹੇ ਕੀਰਤਨ ਦੇ ਰੂਪ ਚ ਚਾਹੇ ਕਿਸੇ ਲਾਈਟ ਸਾਊਂਡ ਦੇ ਰੂਪ ਚ ਚਾਹੇ ਕਿਸੇ ਵੀ ਰੂਪ ਦੇ ਵਿੱਚ ਇਹਨੂੰ ਲਿਖਤੀ ਰੂਪ ਚ ਕਹਿ ਲੋ ਸਾਹਿਤਿਕ ਰੂਪ ਚ ਕਹਿ ਲੋ ਸੁਣਦੇ ਆ ਤਾਂ ਓਨੀ ਵਾਰੀ ਹੋਰ ਜਿਆਦਾ ਰੋਂਗ ਤੇ ਖੜੇ ਹੁੰਦੇ ਨੇ ਹੋਰ ਜਿਆਦਾ ਅੱਖਾਂ ਨਮ ਹੁੰਦੀਆਂ ਨੇ ਕਿ ਕਿਸੇ ਲਈ ਕੁਰਬਾਨੀ ਕਰਨੀ ਬਹੁਤ ਵੱਡੀ ਗੱਲ ਹੈ ਆਪਣੇ ਧਰਮ ਲਈ ਕੁਰਬਾਨੀਆਂ ਹੁੰਦੀਆਂ ਸੁਣੀਆਂ ਨੇ ਪੜੀਆਂ ਵੀ ਨੇ ਕਿਸੇ ਹੋਰ ਧਰਮ ਲਈ ਕੁਰਬਾਨੀ ਕਰਨੀ ਤੇ ਇਹ ਗੱਲ ਸ਼ਾਇਦ ਥੋੜਾ ਜਿਹਾ ਕਬੀ ਰਹਗੀ ਜਾਂ ਨਹੀਂ ਦੱਸੀ ਗਈ ਜਾਂ ਨਹੀਂ ਪੜਾਈ ਗਈ ਕਿ ਕਿਰਪਾ ਰਾਮ ਜੀ ਜਦੋਂ ਆਏ ਜਦੋਂ ਫਿਰ ਉਹ ਨਾਲ ਜਦੋਂ ਕੁਰਬਾਨੀ ਹੋਈ ਤਾਂ ਔਰੰਗਜ਼ੇਬ ਨੇ ਧਰਮ ਪਰਵਰਤਨ ਦਾ ਖਿਆਲ ਛੱਡਤਾ ਤਾਂ ਕਿਰਪਾ ਰਾਮ ਜੀ ਪੰਡਤ ਕਸ਼ਮੀਰੀ ਪੰਡਾ ਜੀ ਸੀ ਉਹ ਗਏ ਨਹੀਂ ਇੱਥੋਂ ਐਸੇ ਧਰਤੀ ਤੇ ਉਹਨਾਂ ਨੇ ਗੁਰੂ ਖੋਵਰ ਸਿੰਘ ਜੀ ਦੇ ਹੱਥੋਂ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਤੇ ਕਿਰਪਾ ਸਿੰਘ ਬਣੇ ਤੇ ਚਮਕੌਰ ਸਾਹਿਬ ਦੀ ਗੜੀ ਦੇ ਵਿੱਚ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਇਨਾ ਪ੍ਰਭਾਵਿਤ ਹੋਏ ਗੁਰੂ ਸਾਹਿਬ ਦੀਆਂ ਕਿ ਕਜ ਕੋਈ ਸਾਡੇ ਲਈ ਜੇ ਕੋਈ ਬੰਦਾ ਚੱਲ ਕੇ ਆ ਸਕਦਾ ਅਸੀਂ ਕੀ ਕਰ ਰਹੇ ਹਾਂ ਫਿਰ ਇਹ ਇਹ ਜਿਹੜਾ ਤਿਆਗ ਦੀ ਭਾਵਨਾ ਜਿਹੜੀ ਗੁਰੂ ਸਾਹਿਬ ਨੇ ਆਪ ਵੀ ਉਹਦੀ ਮਿਸਾਲ ਦਿੱਤੀ ਅੱਗੇ ਲੱਗ ਕੇ ਨਾਲ ਦੂਜਿਆਂ ਦੇ ਵਿੱਚ ਵੀ ਭਾਵਨਾ ਇਹ ਪੈਦਾ ਹੋਈ ਕਿ ਅਸੀਂ ਵੀ ਕੁਝ ਕਰੀਏ ਇਹ ਪਿੰਜਰੇ ਦਿਲਾਂ ਚੋਂ ਕੱਢੇ ਕਿ ਅਸੀਂ ਲੜ ਸਕਦੇ ਹਾਂ ਉਹਨਾਂ ਨਾਲ ਹਾਲਾਂਕਿ ਗਿਣਤੀ 'ਚ ਬਹੁਤ ਜ਼ਿਆਦਾ ਸੀ ਪਰ ਲੜੇ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਇਸੇ ਧਰਤੀ ਤੋਂ ਅੱਜ ਜਿੱਥੇ ਆਏ ਆਪਾਂ ਨਤਮਸਤਕ ਹੋਣ ਲਈ ਖਾਲਸੇ ਦੀ ਸਾਜਣਾ ਹੋਈ ਦੋ ਸਹਿਬਜ਼ਾਦੇ ਚਮਕੌਰ ਦੀ ਗੜੀ ਦੋ ਸਰਹੰਦੀ ਦੀਵਾਰ 'ਚ ਸ਼ਹੀਦ ਹੋਏ ਤਿੰਨ ਸਹਿਬਜ਼ਾਦਿਆਂ ਦੀ ਜਨਮ ਭੂਮੀ ਹੈ ਇਹ ਗੁਰੂ ਸਾਹਿਬ ਇੱਥੇ 30 ਸਾਲ ਤੋਂ ਵੱਧ ਰਹੇ ਗੁਰਗੋ ਮਿਸਿੰਗ ਅੱਜ ਦਾ ਇਹ ਇਤਿਹਾਸਕ ਸੈਸ਼ਨ ਜਿਹਦੇ ਬਾਰੇ ਸਵਾਲ ਵੀ ਹੁੰਦੇ ਸੀ ਕਿ ਕਿਵੇਂ ਹੋਊਗਾ ਇਦਾਂ ਵਿਧਾਨ ਸਭਾ ਬਾਹਰ ਕਿਵੇਂ ਚਲੀ ਜਾਊ ਉੱਥੇ ਰਿਕਾਰਡ ਰਹੂਗਾ ਗੈਲਰੀ ਚ ਕੌਣ ਬੈਠੂਗਾ ਮਾਈਕ ਕਿਵੇਂ ਚੱਲਣਗੇ ਸਕਰੀਨਾਂ ਕਿਵੇਂ ਚੱਲਣਗੀਆਂ ਸਰ ਜੇ ਨੀਅਤ ਸੱਚੀ ਹੋਵੇ ਮਾਲਕ ਆਪੀ ਕਰਾ ਲੈਂਦੇ ਸਭ ਕੁਝ ਠੀਕ ਹੋ ਗਿਆ ਜੀ بس ਨੀਅਤ ਸੱਚੀ ਚਾਹੀਦੀ ਹੈ ਮੈਂ ਸਾਰੇ ਬੁਲਾਰਿਆਂ ਦਾ ਧੰਨਵਾਦ ਕਰਦਾ ਮੈਂ ਵਿਰੋਧੀ ਪਾਰਟੀ ਦੇ ਸਾਰੇ ਜਿੰਨੇ ਵੀ ਇਸ ਹਾਊਸ ਦੇ ਮੈਂਬਰ ਨੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਜ਼ਿਆਦਾਤਰ ਤੁਸੀਂ ਰਾਜਨੀਤੀ ਤੋਂ ਉੱਪਰ ਉੱਠ ਕੇ ਆਪਣੇ ਵਿਚਾਰ ਰੱਖੇ ਨੇ ਚਲੋ ਇੱਕ ਅੱਧਾ ਤਾਂ ਹੁੰਦਾ ਹੀ ਐ ਉਹ ਤਾਂ ਜੇ 10 ਕਿਲੋ ਟਮਾਟਰ ਖਰੀਦੀਏ ਇੱਕ ਅੱਧਾ ਤਾਂ ਖਰਾਬ ਨਿਕਲੀ ਆਉਂਦਾ ਭਾਵੇਂ ਦੇਖ ਦੇ ਕੀ ਖਰੀਦੀਏ ਪਰ ਕੀ ਕਰੀਏ ਪਰ ਇਹ ਵੀ ਇਹ ਦਿਨ ਇਸ ਤਰ੍ਹਾਂ ਦੀਆਂ ਰਾਜਨੀਤੀਆਂ ਤੋਂ ਉੱਪਰ ਉੱਠਣ ਵਾਲੀ ਨੇ ਇਹ ਦਿਨ ਇਹ ಶತਾਬਦੀਆਂ ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਮੰਨਦਾ ਉਸ ਵੇਲੇ ਜਿਸ ਵੇਲੇ ਸੇਵਾਦਾਰ ਦੀ ਡਿਊਟੀ ਮੇਰੀ ਲੱਗੀ ਹੋਈ ਹੈ ਪੰਜਾਬ ਦੇ ਵਿੱਚ ਉਸ ਵੇਲੇ 350 ਸਾਲਾ ਮਨਾਉਣ ਦਾ ਮੌਕਾ ਮਿਲਿਆ ਤੇ ਅਸੀਂ ਕਈ ਵਾਰੀ ਪੱਤਰਕਾਰ ਪੁੱਛ ਲੈਂਦੇ ਬਜਟ ਕਿੰਨਾ ਰੱਖੋਗੇ ਮੈਂ ਕਿਹਾ ਜਿੰਨਾ ਤੋਂ ਮੰਗਣ ਜਾਂਦੇ ਆ ਉਹਨਾਂ ਨੂੰ ਅਸੀਂ ਦੇਵਾਂਗੇ ਬਜਟ ਜਿਨ੍ਹਾਂ ਨੇ ਐਡੀਆਂ ਵੱਡੀਆਂ ਕੁਰਬਾਨੀਆਂ ਕਰਤੀਆਂ ਕੋਈ ਕੀਮਤ ਹੈ ਉਹਦੀ ਕੋਈ ਕਿਸੇ ਕਰੰਸੀ 'ਚ ਤਾਂ ਬਜਟ ਦੀ ਕੋਈ ਪਰਵਾਹ ਨਹੀਂ بس ਦੁਨੀਆ ਨੂੰ ਪਤਾ ਲੱਗੇ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ ਦੂਜੀਆਂ ਕੌਮਾਂ ਵੀ ਪੁੱਛਣ ਕਿ ਕੀ ਹੁੰਦਾ ਜਿਹੜਾ ਸਾਰੀ ਦੁਨੀਆ ਦੇ ਵਿੱਚ ਜੋ ਹੋ ਰਿਹਾ ਹੈ ਇਹ ਕੀ ਹੈ ਕਿਵੇਂ ਹੋਇਆ ਕੋਈ ਸਵਾਲ ਤਾਂ ਉੱਠੇ ਤਾਂ ਕਿ ਸਾਡੇ ਲੋਕਾਂ ਨੂੰ ਦੱਸਣ ਦਾ ਮੌਕਾ ਮਿਲੇ ਕਿ ਆਏ ਹੁੰਨੇ ਆਸੀਂ ਮੈਨੂੰ ਪਿਛਲੇ ਦਿਨੀ ਕੁਝ ਵਿਦੇਸ਼ਾਂ ਤੋਂ ਮਹਿਮਾਨ ਆਏ ਹੋਏ ਨੇ ਉਹ ਮਿਲੇ ਜਦੋਂ ਉਹਨਾਂ ਨੂੰ ਅਸੀਂ ਦੱਸਿਆ ਕਿ ਐਦਾਂ ਹੁੰਦਾ ਉਹ ਮਤਲਬ ਬਹੁਤ ਹੀ ਜ਼ਿਆਦਾ ਉਹ ਭਾਵਕ ਸੀਗੇ ਕਿ ਅੱਛਾ ਇਦਾਂ ਵੀ ਹੁੰਦਾ ਮੈਨੂੰ ਦੁੱਖ ਇਸ ਗੱਲ ਦਾ ਹੋਇਆ ਕਿ ਹਜੇ ਤੱਕ ਇਹਨਾਂ ਨੂੰ ਦੱਸਿਆ ਹੀ ਨਹੀਂ ਗਿਆ ਸੋ ਗੁਰੂ ਸਾਹਿਬ ਦੀ ਕੁਰਬਾਨੀ ਜਿਹੜੀ ਹੈ ਉਹ ਕਾਇਨਾਤ ਦੀ ਕੁਰਬਾਨੀ ਹੈ ਜੀ ਇਹ ਧਰਤੀ ਹਰ 20 ਮੀਟਰ ਤੇ ਕੋਈ ਨਾ ਕੋਈ ਗੁਰਦੁਆਰਾ ਸਾਹਿਬ ਹੈ ਕੋਈ ਯਾਦਗਾਰੀ ਗੁਰਦੁਆਰਾ ਸਾਹਿਬ ਨੇ ਕੋਈ ਇਤਿਹਾਸਕ ਗੁਰਦੁਆਰਾ ਸਾਹਿਬ ਨੇ ਹਰਜੋਤ ਬੈਂਸ ਜੀ ਨੇ ਤਰਨਜੀਤ ਸਿੰਘ ਜੀ ਨੇ ਸਾਡੇ ਮਨਿਸਟਰ ਸਾਹਿਬ ਦਿਨ ਰਾਤੇ ਕਰਕੇ ਹਜੇ ਵੀ ਕਿਉਂਕਿ ਕੱਲ ਨੂੰ ਭੋਗ ਸਮਾਪਤੀ ਦੇ ਪੈਣੇ ਨੇ ਹਜੇ ਵੀ ਪ੍ਰਮਾਤਮਾ ਅਗੇ ਹੀ ਅਰਦਾਸ ਕਰ ਰਹੇ ਆ ਕਿ ਸੁੱਖ ਸ਼ਾਂਤ ਨਾਲ ਜਿਹੜਾ ਸਾਰਾ ਕਾਰਜ ਨੇਪਰੇ ਚੜ ਜਾਏ ਸਪੀਕਰ ਸਾਹਿਬ ਮੈਂ ਛੋਟਾ ਹੁੰਦਾ ਸੀ ਤਾਂ ਮਾਲਵੇ ਦੇ ਵਿੱਚ ਜਦੋਂ ਵਿਆਹ ਸ਼ਾਦੀ ਹੁੰਦੀ ਹੈ ਤਾਂ ਦੋ-ਦੋ ਦੀਆਂ ਜੋੜੀਆਂ ਬਣਾ ਕੇ ਮਾਵਾ ਚਾਚੀਆਂ ਤਾਈਆਂ ਨਾਨੀਆਂ ਦਾਦੀਆਂ ਭੂਆ ਉਹ ਇੱਕ ਇੱਕ ਪਾਸਾ ਸਵਾਲ ਕਰਦਾ ਹੈ ਇੱਕ ਪਾਸਾ ਜਵਾਬ ਦਿੰਦਾ ਉਹਦੇ ਵਿੱਚ ਬੜੀ ਧਾਰਮਿਕ ਸਿੱਖਿਆ ਸੀ ਉਹ ਬਦਕਿਸਮਤੀ ਨੂੰ ਪੀੜੀ ਹੋਈ ਹੁਣ ਖਤਮ ਹੋ ਗਈ ਜਾਂ ਕਲਚਰ ਹੀ ਬਦਲ ਗਿਆ ਪਿਆ ਹਾਂ ਸ਼ਾਦੀਆਂ ਦਾ ਉਹਦੇ ਵਿੱਚ ਕੀ ਸੀਗਾ ਕਿ ਕਿੱਥੋਂ ਦਾ ਤੁਹਾਡਾ ਜਨਮ ਗੁਰੂ ਜੀ ਕਿੱਥੇ ਡੇਰੇ ਲਾਏ ਉਹ ਮੈਂ ਵਾਰੀ ਗੁਰੂ ਜੀ ਕਿੱਥੇ ਡੇਰੇ ਲਾਏ ਇਹ ਸਵਾਲ ਸੀ ਤਾਂ ਦੂਜੇ ਮੰਜੇ ਤੋਂ ਜਿਹੜੀ ਦੂਜੀ ਜੋੜੀ ਸੀ ਉਹ ਜਵਾਬ ਦਿੰਦੀ ਸੀ ਪਤਨਾ ਸਾਹਿਬ ਦਾ ਜਨਮ ਗੁਰਾਂ ਦਾ ਆਨੰਦਪੁਰ ਡੇਰੇ ਲਾਏ ਉਹ ਮੈਂ ਵਾਰੀ ਸੰਗਤ ਜੀ ਨੰਦਪੁਰ ਡੇਰੇ ਲਾਏ ਫਿਰ ਅਗਲਾ ਸਵਾਲ ਸੀ ਕੌਣ ਹੈ ਆਪਣਾ ਪਿਤਾ ਗੁਰੂ ਜੀ ਕਿਹੜੀ ਅਮੜੀ ਜਾਏ ਉਹ ਮੈਂ ਵਾਰੀ ਗੁਰੂ ਜੀ ਕਿਹੜੀ ਅਮੜੀ ਜਾਏ ਤਾਂ ਜਵਾਬ ਹੁੰਦਾ ਸੀ ਤੇਗ ਬਹਾਦਰ ਨਾਮ ਪਿਤਾ ਦਾ ਮਾਤਾ 구ਜਰੀ ਜਾਏ ਉਹ ਮੈਂ ਵਾਰੀ ਗੁਰੂ ਜੀ ਮਾਤਾ 구ਜਰੀ ਜਾਏ ਉਹਦੇ ਵਿੱਚ ਹੀ ਦੱਸ ਦਿੱਤਾ ਜਾਂਦਾ ਸੀਗਾ ਸਾਰਾ ਇਤਿਹਾਸ ਪੜ੍ਹਾ ਦਿੱਤਾ ਜਾਂਦਾ ਸੀ ਦੋਹਿਆਂ ਚ ਸਿੱਠਣੀਆਂ ਚ ਪਰ ਹੁਣ ਨਾ ਤਾਂ ਕਿਤਾਬਾਂ ਚ ਮਿਲਦਾ ਹੈ ਜੇ ਕੋਈ ਪੁਰਾਣੀ ਬੇਬੇ ਕੋਈ ਜਿਉਂਦੀ ਹੈ ਤਾਂ ਸ਼ਾਇਦ ਉਹ ਜ਼ਰੂਰ ਸਮਝ ਸਕਦੀ ਹੈ ਪਰ ਬਦਕਿਸਮਤੀ ਨਾਲ ਅਸੀਂ ਆਪਣਾ ਇਹ ਸਾਹਿਤ ਜਾਂ ਕਲਚਰ ਸੰਭਾਲ ਨਹੀਂ ਸਕੇ ਸੋ ਮੈਂ ਤਰਨਜੀਤ ਸੋਨ ਜੀ ਦੀ ਬਿੰਗ ਐਜੂਕੇਸ਼ਨ ਮਨਿਸਟਰ ਹਰਜੋਤ ਬੈਂਸ ਜੀ ਦੀ ਵੀ ਇਹ ਡਿਊਟੀ ਲਈ ਹੈ ਕਿ ਇਹ ਕਲਚਰ ਜਿਹੜਾ ਕੋਈ ਪੁਰਾਣਾ ਕਿਤੋਂ ਮਿਲਦਾ ਹੈ ਕਿਤੇ ਲਿਖਿਆ ਪਿਆ ਜਾਂ ਕਿਤੇ ਕੋਈ ਬਜ਼ੁਰਗ ਹੈਗੇ ਨੇ ਅਜੇ ਪਿੰਡਾਂ 'ਚ ਮਾਲਵੇ ਦੇ ਰੈਂਚ ਕਿ ਇਹਨੂੰ ਆਪਾਂ ਇੱਕ ਕਲਮ ਇਹਨੂੰ ਇੱਕ ਕਿਤਾਬ ਦਾ ਰੂਪ ਦੇ ਕੇ ਬੜਾ ਉਹਦੇ ਵਿੱਚ ਵੀ ਕਿਹੜੇ ਪੰਘੂੜੇ 'ਚ ਖੇਡੇ ਗੁਰੂ ਸਾਹਿਬ ਕਿੱਥੋਂ ਸਾਰਾ ਕੁਛ ਹੀ ਉਹਦੇ ਵਿੱਚ ਦੱਸ ਦਿੱਤਾ ਜਾਂਦਾ ਸੀਗਾ ਜੀ ਹੱਕ ਸੱਚ ਦੀ ਲੜਾਈ ਦਾ ਹੁੱਕ ਐ ਇੱਥੋਂ ਹੋਇਆ ਗੱਲ ਚੱਲੀ ਐ ਪੰਜਾਬ ਆਪਣੇ ਹੱਕ ਜਿਹੜੇ ਆ ਉਹ ਕੋਈ ਗਲਤਫਹਿਮੀ ਚ ਹੋਊਗਾ ਜਿਹੜਾ ਇਹ ਸੋਚਦਾ ਹੋਊਗਾ ਕਿ ਪੰਜਾਬ ਆਪਣੇ ਹੱਕ ਛੱਡ ਦੂਗਾ ਜਾਂ ਪੰਜਾਬ ਆਪਣੇ ਹੱਕਾਂ ਤੇ ਅੱਖਾਂ ਬੰਦ ਕਰ ਲੂਗਾ ਭਾਵੇਂ ਉਹ ਪੰਜਾਬ ਯੂਨੀਵਰਸਿਟੀ ਐ ਭਾਵੇਂ ਉਹ ਚੰਡੀਗੜ੍ਹ ਐ ਭਾਵੇਂ ਉਹ ਪਾਣੀ ਨੇ ਪੰਜਾਬ ਦੇ ਭਾਵੇਂ ਉਹ ਐਜੂਕੇਸ਼ਨ ਦਾ ਮਸਲਾ ਐ ਪੰਜਾਬ ਆਪਣੇ ਹੱਕ ਅੱਖਾਂ ਬੰਦ ਕਰਕੇ ਛੱਡਣਾ ਨਹੀਂ ਪੰਜਾਬ ਨੇ ਪੰਜਾਬ ਆਪਣੇ ਹੱਕ ਲੈਣੇ ਜਾਣ ਦਾ ਕਿਉਂਕਿ ਪੰਜਾਬ ਨੇ ਦੇਸ਼ ਨੂੰ ਆਜ਼ਾਦੀ ਲੈ ਕੇ ਦਿੱਤੀ ਔਰ ਆਜ਼ਾਦੀ ਦੀ ਸੰਭਾਲ ਵਾਸਤੇ ਫਿਰ ਪੰਜਾਬ ਖੜਾ ਹੈ ਜੀ ਬਾਰਡਰਾਂ ਤੇ ਜੈਸਲਮੇਰ ਤੋਂ ਲੈ ਕੇ ਕਾਰਗਿਲ ਦੀਆਂ ਪਹਾੜੀਆਂ ਤੱਕ ਸਾਡੇ ਸੀਨੇ ਤਣੇ ਹੋਏ ਨੇ ਸਾਡੇ ਫੌਜੀ ਜਵਾਨਾਂ ਦੇ ਹਰ ਰੋਜ਼ ਕੋਈ ਨਾ ਕੋਈ ਖਬਰ ਆਉਂਦੀ ਹੈ ਸ਼ਹਾਦਤਾਂ ਦੀ ਸ਼ਹਾਦਤਾਂ ਤਾਂ جاری ਨੇ ਅਜੇ ਵੀ ਗੁਰੂ ਸਾਹਿਬ ਨੇ ਤਾਂ ਜਾਗ ਲਾਇਆ ਸ਼ਹਾਦਤਾਂ ਸ਼ਹਾਦਤਾਂ ਤਾਂ ਚੱਲ ਰਹੀਆਂ ਹਜੇ ਵੀ ਕਦੇ ਅਗਨੀਵੀਰ ਦੀ ਸ਼ਹਾਦਤ ਹੋ ਗਈ ਕਦੇ ਕਿਤੇ ਕੋਈ ਬਾਰਡਰ ਤੇ ਕੋਈ ਅਨਸੁਖਾਵੀ ਘਟਨਾ ਹੋ ਗਈ ਤਾਂ ਸਾਡੀਆਂ ਸ਼ਹਾਦਤਾਂ ਚੱਲ ਰਹੀਆਂ ਅਸੀਂ ਪੈਰਾ ਦੇਣ ਵਾਸਤੇ ਗੁਰੂ ਸਾਹਿਬ ਦੇ ਅੱਜ ਇੱਥੇ ਨਤਮਸਤਕ ਹੋਣ ਆਏ ਆਂ ਇਹੀ ਅਰਦਾਸ ਕਰਦੇ ਆਂ ਕਿ ਪ੍ਰਮਾਤਮਾ ਸਮੱਤ ਬਖਸ਼ੇ ਬਲ ਬਖਸ਼ੇ ਪੰਜਾਬ ਦੀ ਇਸ ਪਵਿੱਤਰ ਧਰਤੀ ਪੀਰਾਂ ਫਕੀਰਾਂ ਗੁਰੂਆਂ ਸ਼ਹੀਦਾਂ ਦੀ ਪਵਿੱਤਰ ਧਰਤੀ ਜਿਹੜੀ ਹੈ ਉਹ ਸਲਾਮਤ ਰਵੇ ਤੰਦਰੁਸਤ ਰਵੇ ਤਰੱਕੀਆਂ ਕਰੇ ਇਹ ਹੀ ਦੁਆ ਹੈ ਇਹ ਹੀ ਅਰਦਾਸ ਹੈ ਔਰ ਸੱਚੇ ਦਿਲੋਂ ਕੀਤੀ ਹੋਈ ਅਰਦਾਸ ਖਾਸ ਤੌਰ ਤੇ ਇਹੋ ਜੇ ਮੁਕੱਦਸ ਸਥਾਨ ਤੋਂ ਕੀਤੀ ਹੋਈ ਅਰਦਾਸ ਜਿਹੜੀ ਹੈ ਉਹ ਸੁਣੀ ਜਾਂਦੀ ਹੈ ਸੋ ਮੈਂ ਮਹਾਂਪੁਰਸ਼ਾਂ ਦੀ ਹਾਜ਼ਰੀ ਦੇ ਵਿੱਚ ਇਹ ਕਹਿਣਾ ਚਾਹੁੰਨਾ ਕਿ ਆਓ ਆਪਾਂ ਇਕੱਠੇ ਹੋ ਕੇ ਆਪਾਂ ਛੋਟੀਆਂ-ਮੋਟੀਆਂ ਆਪਣੀਆਂ ਆਪਸੀ ਉਲਝਣਾਂ ਤੋਂ ਉੱਪਰ ਉੱਟ ਕੇ ਪੰਜਾਬ ਦੇ ਤਾਣੇ ਨੂੰ ਸੁਲਝਾਈਏ ਆਪਣੀਆਂ ਤਾਂ ਬਾਅਦ ਚ ਵੀ ਆਪਾਂ ਨਿਬੇੜ ਲਾਂਗੇ ਪਰ ਜੇ ਕੋਈ ਪੰਜਾਬ ਤੇ ਬਾਹਰੋਂ ਹਮਲਾ ਕਰਦਾ ਹੈ ਭਾਵੇਂ ਉਹ ਇਧਰਲੇ ਪਾਸੇ ਹੋ ਖੱਬੇ ਪਾਸੇ ਹੋਵੇ ਭਾਵੇਂ ਸੱਜੇ ਪਾਸੇ ਹੋਵੇ ਪੰਜਾਬ ਹੌਸਲੇ ਇਕੱਠਾ ਹੋ ਜਾਂਦਾ ਸਾਰਾ ਪੰਜਾਬ ਜੰਮਿਆਂ ਨੂੰ ਨਿਤ ਮਹਿਮਾ असी हर रोज खूह पट के पानी पीने वाले बंदे हाँ हर रोज कुआं खोद कर पानी पीने वाले लोग हैं पंजाब के ये मत समझना कि हम झुक जाएंगे हम वो पत्ते नहीं जो शाख से टूट कर गिर जाएंगे आंधियों को कह दो अपनी औकात में रहें साढ़े जो मर्जी साढ़े न ਪਿਆਰ ਕਰ ਲੋ ਪਿਆਰ ਨਾਲ ਜਾਨ ਲੈ ਲੋ ਪਰ ਜੇ ਕੋਈ ਆਕੜ ਕਰੂਗਾ ਬਾਹਮ ਰੋੜਨ ਦੀ ਕੋਸ਼ਿਸ਼ ਕਰੂਗਾ ਫਿਰ ਪੰਜਾਬ ਬਾਉਂਸ ਬੈਕ ਕਰਨਾ ਪੰਜਾਬ ਦਾ ਫਰਜ਼ ਨਹੀਂ ਪੰਜਾਬ ਤੋਂ ਹੋ ਹੀ ਜਾਂਦਾ ਬਸ ਬਾਉਂਸ ਬੈਕ ਫਿਰ